ਕਮਿਸ਼ਨਰੇਟ jalandhar ਪੁਲਿਸ ਵੱਲੋਂ ਪੀਪੀਆਰ ਮਾਲ ਅਤੇ Jalandhar ਵਿਖੇ ਵਾਹਨਾਂ ਅਤੇ ਜਨਤਕ ਥਾਵਾਂ 'ਤੇ ਸ਼ਰਾਬ ਦੀ ਵਿਕਰੀ ਨੂੰ ਲੈ ਕੇ ਚਲਾਈ ਗਈ ਵਿਸ਼ੇਸ਼ ਮੁਹਿੰਮ। Harjinder Singh P P S A C P Model Town ਵਿਖੇ ਸ਼ਾਮ ਅੱਠ ਵਜੇ ਤੋਂ ਗਿਆਰਾਂ ਵਜੇ ਤੱਕ ਵਿਸ਼ੇਸ਼ ਡਰਾਈਵ ਦੀ ਨਿਗਰਾਨੀ ਕੀਤੀ ਗਈ। ਇਹ ਕਾਰਵਾਈ S H O P S division number ਸੱਤ, S H O P S division number ਛੇ ਅਤੇ ਐਸਐਚਓ ਪੀਐਸ ਨਵੀਂ ਬਾਰਾਦਰੀ ਅਤੇ ਐਸਐਚਓ ਪੀਐਸ ਭਾਰਗੋ ਕੈਂਪ ਵੱਲੋਂ ਈਆਰਐਸ ਜ਼ੋਨ ਦੇ ਇੰਚਾਰਜ ਅਤੇ ਉਹਨਾਂ ਦੀ ਟੀਮ ਦੇ ਸਹਿਯੋਗ ਨਾਲ ਕੀਤੀ ਗਈ। ਅਭਿਆਨ ਦਾ ਉਦੇਸ਼ ਵਾਹਨਾਂ ਦੇ ਅੰਦਰ ਅਤੇ ਬਾਹਰ ਸ਼ਰਾਬ ਦੀ ਖਪਤ ਨੂੰ ਰੋਕਣਾ, ਜਨਤਕ ਸੁਰੱਖਿਆ ਨੂੰ ਯਕੀਨੀ ਬਣਾਉਣਾ ਅਤੇ ਇਹਨਾਂ ਅਦਾਰਿਆਂ ਦੇ ਆਸ-ਪਾਸ ਕਾਨੂੰਨ ਅਤੇ ਵਿਵਸਥਾ ਨੂੰ ਕਾਇਮ ਰੱਖਣਾ ਹੈ। ਇਸ ਅਭਿਆਨ ਦੌਰਾਨ ਇੱਕ ਸੌ ਪੱਚੀ ਵਾਹਨਾਂ ਦੀ ਚੈਕਿੰਗ ਕੀਤੀ ਗਈ, ਅੱਠ ਚਲਾਨ ਕੱਟੇ ਗਏ ਅਤੇ ਇੱਕ ਐਫ ਆਈ ਆਰ ਦਰਜ ਕੀਤੀ ਗਈ। ਡਰਿੰਕ ਐਂਡ ਡਰਾਈਵ, ਬਿਨਾਂ ਹੈਲਮਟ ਦੀ ਸਵਾਰੀ, ਕਾਰ ਦੀਆਂ ਖਿੜਕੀਆਂ 'ਤੇ ਕਾਲੀਆਂ ਫਿਲਮਾਂ ਦੇ ਚਲਾਨ ਅਤੇ ਬਿਨਾਂ ਸੀਟ ਬੈਲਟ ਤੋਂ ਗੱਡੀ ਚਲਾਉਣ ਲਈ ਚਲਾਨ ਕੱਟੇ ਗਏ। ਪੀਪੀਆਰ ਮਾਲ ਵਿਖੇ ਸਪਾਈਸੀ ਟ੍ਰੇਜ਼ਰ ਰੈਸਟੋਰੈਂਟ ਦੇ ਮਾਲਕ ਖਿਲਾਫ ਆਪਣੀ ਸੰਸਥਾ ਦੇ ਬਾਹਰ ਖੁੱਲ੍ਹੇਆਮ ਸ਼ਰਾਬ ਪੀਣ ਦੀ ਇਜਾਜ਼ਤ ਦੇਣ ਦੇ ਦੋਸ਼ 'ਚ ਇੱਕ ਐਫ ਆਈ ਆਰ ਦਰਜ ਕੀਤੀ ਗਈ, ਜਿਸ ਦੇ ਨਤੀਜੇ ਵਜੋਂ S H O P S division number ਸੱਤ ਦੀ ਪੁਲਿਸ ਦੁਆਰਾ ਕਾਰਵਾਈ ਕੀਤੀ ਗਈ ਹੈ। Bureau report, Jalandhar Breeze T V.
ਮਾਨਯੋਗ ਪੁਲਿਸ ਕਮਿਸ਼ਨਰ Jalandhar ਜੀ ਦੀਆਂ ਹਦਾਇਤਾਂ ਅਨੁਸਾਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਵਿਰੁੱਧ ਅਤੇ ਪਬਲਿਕ ਪਲੇਸ 'ਤੇ ਸ਼ਰਾਬ ਪਿਲਾਉਣ ਵਾਲਿਆਂ ਵਿਰੁੱਧ ਅੱਜ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ। ਇਸ ਮੁਹਿੰਮ ਵਿੱਚ S H O Bhargo Camp, S H O Baradari, S H O ਛੇ ਨੰਬਰ ਡਿਵੀਜ਼ਨ, ਐਸਐਚਓ ਸੱਤ ਨੰਬਰ ਡਿਵੀਜ਼ਨ ਸ਼ਾਮਲ ਹੋਏ। ਇਸ ਮੁਹਿੰਮ ਦੌਰਾਨ ਕਰੀਬ ਇੱਕ ਸੌ ਪੱਚੀ ਗੱਡੀਆਂ ਚੈੱਕ ਕੀਤੀਆਂ ਗਈਆਂ, ਜਿ ਇਸ ਦੌਰਾਨ ਅੱਠ ਗੱਡੀਆਂ ਦੇ ਚਲਾਨ ਕੀਤੇ ਗਏ ਤੇ ਇੱਕ ਪਬਲਿਕ ਪਲੇਸ 'ਤੇ ਦਾਰੂ ਸ਼ਰਾਬ ਪਿਲਾਉਣ ਵਿਰੁੱਧ ਪਰਚਾ ਦਰਜ ਕੀਤਾ ਗਿਆ।